ਉਹ ਦੋਵਾਂ ਫੋਰਮਾਂ ਨੂੰ ਇਸ ਸਟੇਜ ਤੋਂ ਕਹਿਣਾ ਚਾਹੁੰਦੇ ਹਾਂ ਨੇ, ਪਰ ਬਾਂਹ ਮਰੋੜਾ ਦੇ ਕੇ ਅਸੀਂ ਉਹਨਾਂ ਕੋਲ ਕੰਮ ਲਏ ਨੇ। ਆ ਨਾਚਾ ਐਡਾ ਕੁੱਤਾ ਬੰਦਾ ਹੈ, ਇਹ ਸ਼ਬਦ ਮੈਂ ਤਾਂ ਕਹੇ ਨੇ, ਸੋਚ ਸਮਝ ਕੇ ਕਹੇ ਨੇ ਯਾਰ, ਅੱਕ ਗਏ ਆ। ਬੁੱਢਾ ਆਦਮੀ ਹੈ, ਕਹਿੰਦਾ ਮੇਰਾ ਪਿਓ ਆ, ਤੁਸੀਂ ਮੇਰਾ ਪਿਓ ਆ। ਮੈਂ 70 ਸਾਲ ਦਾ ਹਾਂ, ਸੱਤ ਵਾਰੀ ਮੀਟਿੰਗ ਦੇ ਕੇ ਨੱਠ ਗਿਆ, ਸੱਤ ਵਾਰੀ। ਕਿਸੇ ਮੁੱਖ ਮੰਤਰੀ ਨੇ ਸਾਡੇ ਨਾਲ, ਬੇਈਮਾਨ ਹੋਣਗੇ ਕਾਂਗਰਸੀ, ਅਕਾਲੀ ਹੋਣਗੇ, ਹੋਰ ਹਿੱਸੇ ਹੋਣਗੇ, ਪਰ ਇੱਕ ਗੱਲ ਅਫਸੋਸ ਹੈ, ਅਫਸੋਸ ਹੈ ਕਿ ਇਸ ਤਰੀਕੇ ਨਾਲ ਸਾਡੇ ਨਾਲ ਨਹੀਂ ਕੀਤਾ। ਜੇ ਇਸ ਤਰੀਕੇ ਨਾਲ ਕੀਤਾ ਤਾਂ ਮੈਂ ਸਟੇਜ ਤੋਂ ਸੁਣਾਉਣੀ ਕਰਨਾ ਚਾਹੁੰਦਾ। 3 ਤਰੀਕ ਨੂੰ ਅਸੀਂ ਵਿਧਾਨ ਸਭਾ ਨੂੰ ਮਾਰਚ ਕਰਨ ਜਾ ਰਹੇ ਹਾਂ। 3 ਤਰੀਕ ਨੂੰ ਵਿਧਾਨ ਸਭਾ ਨੂੰ ਮਾਰਚ ਕਰਨ ਜਾ ਰਹੇ ਹਾਂ। ਅਸੀਂ ਵੱਡਾ ਕਾਫਲੇ ਬਣਾ ਕੇ ਜਾਵਾਂਗੇ। ਇਹ ਠੀਕ ਆ ਦੋਸਤੋ, ਜਿੱਥੇ ਘੋਲ ਅੜਿਆ, ਜੇ ਘੋਲ ਨੂੰ ਪੁੱਟ ਕੇ ਗਾਂਹ ਨਾ ਕੀਤਾ ਕਿਸੇ ਨੇ, ਆਸ ਮੈਨੂੰ ਤੁਹਾਡੇ ਕੋਲ ਸੀ ਕਿ ਤੁਸੀਂ ਸਭ ਤੋਂ ਸੂਖਮ ਅਦਾਰੇ ਦੇ ਆਗੂ ਹੋ। ਬੱਤੀ ਦਾ ਮਹਿਕਮਾ ਬਹੁਤ ਛੋਟਾ ਮਹਿਕਮਾ ਨਹੀਂ ਹੁੰਦਾ। ਮੈਂ ਉਸ ਮਹਿਕਮੇ 'ਚ ਆਗੂ ਰਿਹਾ, ਬਹੁਤ ਕੁਝ ਕੀਤਾ ਜਾ ਸਕਦਾ ਹੈ। ਇਹ ਘੋਲ ਇੱਥੋਂ ਪੁੱਟਣਾ ਪੈਣਾ ਹੈ। ਚਾਹੇ ਬੁੱਢੇ ਪੁੱਟਣਗੇ ਤੁਹਾਡੇ ਅੱਜ, ਚਾਹੇ ਤੁਸੀਂ ਪੁੱਟ ਲਓ ਵੀਰੋ, ਪੁੱਟਣਾ ਪੈਣਾ ਘੋਲ। ਕਿੱਥੇ ਗਰਾਰੀ 'ਚ ਫਸਿਆ, ਇਹ ਗੱਲਾਂ ਬਾਤਾਂ ਨੇ ਨਹੀਂ ਸਰਨਾ। ਹਾਂ।
ਬਿਜਲੀ ਮੰਤਰੀ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਬਿਜਲੀ ਮੰਤਰੀ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ!
ਉਹ ਦੋਵਾਂ ਫੋਰਮਾਂ ਨੂੰ ਇਸ ਸਟੇਜ ਤੋਂ ਕਹਿਣਾ ਚਾਹੁੰਦਾ ਹਾਂ, ਪਿਛਲੇ 1.5 ਸਾਲ, ਪਿਛਲੇ ਸਾਲ ਤੋਂ 22 ਤੇ 23 ਚ ਅਸੀਂ ਲਗਾਤਾਰ ਦੇ ਵਿੱਚ ਪੰਜਾਬ ਦੇ ਇਕੱਠ ਕਰਕੇ ਮੁਲਾਜ਼ਮ ਦੇ ਪੈਨਸ਼ਨ। ਪਿਛਲੇ ਸਮੇਂ ਨਾਲ ਤੁਹਾਡੇ ਨਾਲ ਬਿਜਲੀ ਮੰਤਰੀ ਨੇ ਗੱਲ ਕੀਤੀ ਹੈ। 28/5 ਨੂੰ ਅਸੀਂ ਇੱਥੇ ਧਰਨਾ ਮਾਰਿਆ ਤੇ ਬੂਹੇ ਅਗਾੜੀ, ਉਹ ਗਾੜੀ ਪਰਲੇ ਬੰਨੇ, ਤੇ 12 ਵਜੇ ਤੱਕ ਸਟੇਜ ਤੇ ਚਿੱਠੀ ਆ ਗਈ ਸੀ ਕਿ ਸਾਨੂੰ ਮਾਫੀ ਦੇ ਦਿਓ, ਪੈਨਸ਼ਨ ਐਸੋਸੀਏਸ਼ਨ ਕੱਲੀ ਨੇ, ਪੰਜਾਬ ਪੀਐਸਪੀਸੀਐਲ ਨੇ। ਐਡਾ ਧਰਨਾ ਤਗੜਾ ਸੀ, ਜਿਸ ਤਰ੍ਹਾਂ ਤੁਸੀਂ ਵੱਡੀ ਤਾਕਤ ਲੈ ਕੇ ਆਏ ਹੋ, ਤਾਂ 12 ਵਜੇ ਤੱਕ ਚਿੱਠੀ ਦੇ ਦਿੱਤੀ ਸੀ। ਰੈਸਟ ਹਾਊਸ ਚੰਡੀਗੜ੍ਹ 'ਚ ਗੱਲਬਾਤ ਚੱਲੀ, ਇਹਦੀ ਅਗਵਾਈ ਥੱਲੇ ਚੱਲੀ, ਮੰਤਰੀ ਦੇ ਬੂਹੇ ਅਗਾੜੀ ਬੈਠੇ ਆ। ਇਹ ਬੇਸ਼ਰਮ ਐਡਾ, ਇੱਕ ਵੀ ਫੈਸਲਾ ਲਾਗੂ ਨਹੀਂ ਕੀਤਾ। ਇਹਦਾ ਮਤਲਬ ਤੱਥ ਕੀ ਬਣਦਾ ਹੈ ਕਿ ਸਰਕਾਰਾਂ ਦੀ ਹਾਲਤ ਵੇਖਣ ਨੂੰ ਮੈਂ ਬਹੁਤ ਵੇਖੀ ਹੈ ਮਿੱਤਰੋ। ਪੰਜਾਬ ਸਟੂਡੈਂਟ ਯੂਨੀਅਨ ਦਾ ਮੈਂ ਆਗੂ ਸੀ 72-73 ਚ, ਗਿਆਨੀ ਜ਼ੈਲ ਸਿੰਘ ਮੁੱਖ ਮੰਤਰੀ ਸੀ। ਇੰਨੇ ਮੁੱਖ ਮੰਤਰੀ ਪਿੰਡੇ ਦੇ ਹੰਢਾਏ ਆ, ਕਿਸੇ ਨਾ ਕਿਸੇ ਮੁੱਖ ਮੰਤਰੀ ਨੇ ਚਲਾਕੀਆਂ ਸਾਡੇ ਨਾਲ ਬਹੁਤ ਕੀਤੀਆਂ ਨੇ, ਪਰ ਬਾਂਹ ਮਰੋੜਾ ਦੇ ਕੇ ਅਸੀਂ ਉਹਨਾਂ ਕੋਲ ਕੰਮ ਲਏ ਨੇ। ਆਹ ਨਾਚਾ ਐਡਾ ਕੁੱਤਾ ਬੰਦਾ ਹੈ, ਇਹ ਸ਼ਬਦ ਮੈਂ ਤਾਂ ਕਹੇ ਨੇ, ਸੋਚ ਸਮਝ ਕੇ ਕਹੇ ਨੇ ਯਾਰ, ਅੱਕ ਗਏ ਆ। ਬੁੱਢਾ ਆਦਮੀ ਆ, ਕਹਿੰਦਾ ਮੇਰਾ ਪਿਓ ਆ, ਤੁਸੀਂ ਮੇਰਾ ਪਿਓ ਆ। ਮੈਂ 70 ਸਾਲ ਦਾ ਹਾਂ, ਸੱਤ ਵਾਰੀ ਮੀਟਿੰਗ ਦੇ ਕੇ ਨੱਠ ਗਿਆ, ਸੱਤ ਵਾਰੀ। ਕਿਸੇ ਮੁੱਖ ਮੰਤਰੀ ਨੇ ਸਾਡੇ ਨਾਲ, ਬੇਈਮਾਨ ਹੋਣਗੇ ਕਾਂਗਰਸੀ, ਅਕਾਲੀ ਹੋਣਗੇ, ਹੋਰ ਹਿੱਸੇ ਹੋਣਗੇ, ਪਰ ਇੱਕ ਗੱਲ ਅਫਸੋਸ ਹੈ, ਅਫਸੋਸ ਹੈ ਕਿ ਇਸ ਤਰੀਕੇ ਨਾਲ ਸਾਡੇ ਨਾਲ ਨਹੀਂ ਕੀਤਾ। ਜੇ ਇਸ ਤਰੀਕੇ ਨਾਲ ਕੀਤਾ ਤਾਂ ਮੈਂ ਸਟੇਜ ਤੋਂ ਸੁਣਾਉਣੀ ਕਰਨਾ ਚਾਹੁੰਦਾ। 3 ਤਰੀਕ ਨੂੰ ਅਸੀਂ ਵਿਧਾਨ ਸਭਾ ਨੂੰ ਮਾਰਚ ਕਰਨ ਜਾ ਰਹੇ ਹਾਂ। 3 ਤਰੀਕ ਨੂੰ ਵਿਧਾਨ ਸਭਾ ਨੂੰ ਮਾਰਚ ਕਰਨ ਜਾ ਰਹੇ ਹਾਂ ਅਸੀਂ। ਵੱਡਾ ਕਾਫਲੇ ਬਣਾ ਕੇ ਜਾਵਾਂਗੇ। ਇਹ ਠੀਕ ਹੈ ਦੋਸਤੋ, ਜਿੱਥੇ ਘੋਲ ਅੜਿਆ, ਜੇ ਘੋਲ ਨੂੰ ਪੁੱਟ ਕੇ ਗਾਂਹ ਨਾ ਕੀਤਾ ਕਿਸੇ ਨੇ, ਆਸ ਮੈਨੂੰ ਤੁਹਾਡੇ ਕੋਲ ਸੀ ਕਿ ਤੁਸੀਂ ਸਭ ਤੋਂ ਸੂਖਮ ਅਦਾਰੇ ਦੇ ਆਗੂ ਹੋ। ਬੱਤੀ ਦਾ ਮਹਿਕਮਾ ਬਹੁਤ ਛੋਟਾ ਮਹਿਕਮਾ ਨਹੀਂ ਹੁੰਦਾ। ਮੈਂ ਉਸ ਮਹਿਕਮੇ 'ਚ ਆਗੂ ਰਿਹਾ, ਬਹੁਤ ਕੁਝ ਕੀਤਾ ਜਾ ਸਕਦਾ ਹੈ। ਇਹ ਘੋਲ ਇੱਥੋਂ ਪੁੱਟਣਾ ਪੈਣਾ ਹੈ। ਚਾਹੇ ਬੁੱਢੇ ਪੁੱਟਣਗੇ ਤੁਹਾਡੇ ਅੱਜ, ਚਾਹੇ ਤੁਸੀਂ ਪੁੱਟ ਲਓ ਵੀਰੋ, ਪੁੱਟਣਾ ਪੈਣਾ ਘੋਲ। ਕਿੱਥੇ ਗਰਾਰੀ 'ਚ ਫਸਿਆ, ਇਹ ਗੱਲਾਂ ਬਾਤਾਂ ਨੇ ਨਹੀਂ ਸਰਨਾ। ਹਾਂ।
ਬਿਜਲੀ ਮੰਤਰੀ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਬਿਜਲੀ ਮੰਤਰੀ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ!
ਉਹ ਦੋਵਾਂ ਫੋਰਮਾਂ ਨੂੰ ਇਸ ਸਟੇਜ ਤੋਂ ਕਹਿਣਾ ਚਾਹੁੰਦਾ ਹਾਂ, ਪਿਛਲੇ 1.5 ਸਾਲ, ਪਿਛਲੇ ਸਾਲ ਤੋਂ 22 ਤੇ 23 ਚ ਅਸੀਂ ਲਗਾਤਾਰ ਦੇ ਵਿੱਚ ਪੰਜਾਬ ਦੇ ਇਕੱਠ ਕਰਕੇ ਮੁਲਾਜ਼ਮ ਦੇ ਪੈਨਸ਼ਨ
ਧੰਨਵਾਦ ਜੀ। ਸਾਨੂੰ ਸਪੋਰਟ ਕਰਨ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜੀ।